ਜੋ ਡਿਊਟੀ ਬਣਦੀ ਹੈ ਕਿਸੇ ਵੀ ਅਧਿਕਾਰੀ ਦੀ, ਕਿਸੇ ਵੀ ਮੁਲਾਜ਼ਮ ਦੀ, ਉਹਨੂੰ ਕਰਨੀ ਪੈਣੀ ਹੈ। ਔਰ ਜਿਹੜਾ 15-20 ਦਿਨ ਦਾ ਟਾਈਮ ਦਿੱਤਾ ਹੈ, ਇਹਨਾਂ ਤੋਂ ਬਾਅਦ ਜੇ ਕੋਈ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਅਧਿਕਾਰੀ ਉਸ ਕੰਮ ਦਾ ਜ਼ਿੰਮੇਵਾਰ ਹੈ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਬੁਰਾ ਹਾਲ ਹੋਇਆ ਪਿਆ। ਮੈਂ ਇਲੈਕਸ਼ਨ ਦੇ ਵਿੱਚ ਗਿਆ, ਲੋਕਾਂ ਨੇ ਇੰਨੇ ਲਾਂਭੇ ਦਿੱਤੇ ਨੇ। ਤਾਂ ਸਾਰੇ ਸਾਡੇ ਜਿੰਨੇ ਵੀ ਵਾਰਡਾਂ ਦੇ ਵਿੱਚ ਜਾ ਕੇ ਆਏ ਨੇ, ਇੰਨੇ ਲਾਂਭੇ, ਇੰਨੇ ਲਾਂਭੇ। ਜਾਂ ਤਾਂ ਮੇਰੇ 'ਚ ਕਮੀ ਆ, ਤੁਹਾਡੇ 'ਚ ਕਮੀ ਹੈ, ਦੋਵਾਂ 'ਚੋਂ ਇੱਕ 'ਚ ਕਮੀ ਹੈਗੀ ਹੈ।
ਸਰ, ਮਸ਼ੀਨ ਵਾਲੇ
ਜਾਂ ਤਾਂ ਤੁਸੀਂ ਮੈਨੂੰ ਲਾਈਟਲੀ ਲੈ ਰਹੇ ਹੋ ਸਾਰੇ ਹੀ। ਕਰਦੇ ਹੋ ਤੁਸੀਂ, ਐਵੇਂ ਨਾ ਮਖੌਲ ਨਾ ਬਣਾਓ, ਕੰਮ ਕਰਿਆ ਕਰੋ। ਜੇ ਕੰਮ ਲਿਆ, ਟੈਂਡਰ ਲਿਆ, ਉਹਨੂੰ ਪ੍ਰੋਸੈਸ ਪੂਰਾ ਕਰੋ। ਈਓ ਸਾਹਿਬ, ਜੇ ਕੋਈ ਟੈਂਡਰ ਨਹੀਂ ਕਰਦਾ ਕੰਮ ਸਹੀ ਤਾਂ ਬਲੈਕ ਲਿਸਟ ਕਰੋ। ਜਿਹੜਾ ਅਫਸਰ ਤੁਹਾਡੇ ਥੱਲੇ ਕੰਮ ਨਹੀਂ ਕਰਦਾ, ਉਹਦੇ ਖਿਲਾਫ ਲਿਖੋ, ਸਸਪੈਂਡ ਕਰਕੇ ਘਰੇ ਬਿਠਾਓ।
ਉਹ ਨਾਲੇ ਉਹ ਕਹਿੰਦਾ ਮਸ਼ੀਨਾਂ ਮਸ਼ੀਨ ਵੀ ਆ ਗਈ, ਲੋਕਾਂ ਦੇ ਤੁਹਾਨੂੰ।
ਜੇ ਕੋਈ ਕੰਮ ਨਹੀਂ ਕਰਦਾ, ਉਹਦੇ ਖਿਲਾਫ ਲਿਖੋ। ਆਪਾਂ ਨੂੰ ਸਰਕਾਰ ਤਨਖਾਹ ਦਿੰਦੀ ਹੈ, ਲੋਕਾਂ ਦੇ ਟੈਕਸ ਜਿਹੜਾ ਜਾਂਦਾ ਉਹਨਾਂ ਨੂੰ ਤਨਖਾਹ ਮਿਲਦੀ ਹੈ। ਉਹਦੇ ਬਦਲੇ ਆਪਾਂ ਆਪਦਾ ਸ਼ਹਿਰ ਸਾਫ਼ ਸੁਥਰਾ ਨਹੀਂ ਰੱਖ ਸਕਦੇ ਤਾਂ ਉਹਦਾ ਫਾਇਦਾ ਕੀ? ਅਗਰ ਸਵੱਛ ਭਾਰਤ ਦਾ ਆਪਾਂ ਨੂੰ ਜਿਹੜਾ ਮਿਲਿਆ ਅਵਾਰਡ, ਇਹਦਾ ਫਾਇਦਾ ਕੀ ਹੈ? ਆਪਣਾ ਸ਼ਹਿਰ ਦਾ ਤਾਂ ਬੁਰਾ ਹਾਲ ਹੈ। ਮੈਨੂੰ 15 ਦਿਨਾਂ ਦੇ ਵਿੱਚ ਸਾਰੇ ਸ਼ਹਿਰ ਦਾ ਸੀਵਰੇਜ ਸਾਫ਼ ਚਾਹੀਦਾ।
ਮੈਂ ਅੱਜ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ ਔਰ ਜਿਹੜੀਆਂ ਸ਼ਹਿਰ ਦੇ ਵਿੱਚ ਪ੍ਰੋਬਲਮ ਆ ਰਹੀਆਂ ਨੇ, ਜੋ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਜਿੱਦਾਂ ਕਿ ਕੋਈ ਸੀਵਰੇਜ ਦੀ ਸਫਾਈ ਹੈ, ਨਾਲੀਆਂ ਦੀ ਸਫਾਈ ਹੈ, ਕੋਈ ਗੰਦਗੀ ਹੈ, ਤਾਂ ਉਹ ਜਿੰਨੀਆਂ ਵੀ ਸ਼ਿਕਾਇਤਾਂ ਆਈਆਂ ਨੇ, ਉਹ ਸਾਰੀ ਜਿਹੜੀ ਅੱਜ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ। 15 ਤੋਂ 20 ਦਿਨਾਂ ਦੇ ਵਿੱਚ ਵਿੱਚ ਸਾਰੇ ਸੀਵਰੇਜ ਦੀਆਂ ਸਫਾਈਆਂ ਹੋਣੀਆਂ ਚਾਹੀਦੀਆਂ ਨੇ, ਸਾਰੇ ਕੂੜੇ ਦੀਆਂ ਸਫਾਈਆਂ ਹੋਣੀਆਂ ਚਾਹੀਦੀਆਂ ਨੇ ਔਰ ਜਿਹੜਾ ਜੋ ਡਿਊਟੀ ਬਣਦੀ ਹੈ ਕਿਸੇ ਵੀ ਅਧਿਕਾਰੀ ਦੀ, ਕਿਸੇ ਵੀ ਮੁਲਾਜ਼ਮ ਦੀ, ਉਹਨੂੰ ਕਰਨੀ ਪੈਣੀ ਹੈ। ਔਰ ਜਿਹੜਾ 15-20 ਦਿਨ ਦਾ ਟਾਈਮ ਦਿੱਤਾ ਹੈ, ਇਹਨਾਂ ਤੋਂ ਬਾਅਦ ਜੇ ਕੋਈ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਅਧਿਕਾਰੀ ਉਸ ਕੰਮ ਦਾ ਜ਼ਿੰਮੇਵਾਰ ਹੈ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਇਸ ਸਖਤ ਹਦਾਇਤਾਂ ਜਿਹੜੀਆਂ ਅਫਸਰਾਂ ਨੂੰ ਦਿੱਤੀਆਂ ਗਈਆਂ ਨੇ ਔਰ ਅੱਜ ਤੋਂ ਹੀ ਜਿਹੜੇ ਸਖਤ ਹਦਾਇਤਾਂ ਦਿੱਤੀਆਂ ਨੇ ਔਰ ਜਿਹੜੇ ਸਾਰੇ ਅਧਿਕਾਰੀ ਨੇ, ਸਾਰੇ ਜਿਹੜਾ ਆਪਾਂ ਆਪਦਾ ਆਪਦਾ ਕੰਮ ਬਣਦਾ ਸਾਰੇ ਸਹੀ ਤਰੀਕੇ ਨਾਲ ਕਰਨਗੇ।
ਕਿਹੜੇ ਕਿਹੜੇ ਕੰਮ ਹੁਣ ਕਹੇ ਗਏ ਜੀ 15 ਦਿਨ ਦੇ ਵਿੱਚ ਤੁਸੀਂ ਕਿਹਾ?
ਦੇਖੋ, ਇੱਕ ਤਾਂ ਸੀਵਰੇਜ ਦੀ ਸਫਾਈ ਹੈ, ਕੋਈ ਨਾਲੀਆਂ ਦੀ ਸਫਾਈ ਹੈ, ਜਿਹੜਾ ਸ਼ੁਰੂਆਤ ਦੀ ਗੱਲ ਕਰ ਲਈਏ, ਕੂੜੇ ਦੀ ਸਫਾਈ ਹੈ, ਕੋਈ ਸਟਰੀਟ ਲਾਈਟਾਂ ਨੇ, ਇਹ ਜਿਹੜੇ ਕੰਮ ਹੋਣ ਵਾਲੇ ਨੇ ਪ੍ਰੋਪਰ ਚੰਗੇ ਤਰੀਕੇ ਨਾਲ ਕੀਤੇ ਜਾਣ। ਉਸ ਤੋਂ ਬਾਅਦ ਅਗਲੇ ਕੰਮਾਂ ਦੇ ਵਿੱਚ ਜਦੋਂ 15-20 ਦਿਨਾਂ ਤੱਕ ਇਹ ਸਾਰਾ ਸ਼ਹਿਰ ਦੇ ਵਿੱਚ ਇਹ ਸਹੀ ਕੰਮ ਹੋ ਗਿਆ, ਉਸ ਤੋਂ ਅਗਲੇ ਕੰਮ ਜਿਹੜੇ ਉਸ ਤੋਂ ਬਾਅਦ ਅਸੀਂ ਸ਼ੁਰੂ ਕਰਾਂਗੇ।
ਬੁਰਾ ਹਾਲ ਹੋਇਆ ਪਿਆ। ਮੈਂ ਇਲੈਕਸ਼ਨ ਦੇ ਵਿੱਚ ਗਿਆ, ਲੋਕਾਂ ਨੇ ਇੰਨੇ ਲਾਂਭੇ ਦਿੱਤੇ ਨੇ। ਤਾਂ ਸਾਰੇ ਸਾਡੇ ਜਿੰਨੇ ਵੀ ਵਾਰਡਾਂ ਦੇ ਵਿੱਚ ਜਾ ਕੇ ਆਏ ਨੇ, ਇੰਨੇ ਲਾਂਭੇ, ਇੰਨੇ ਲਾਂਭੇ। ਸਭ ਨਾਲੋਂ ਅਮੀਰ ਕਮੇਟੀ ਆ ਆਪਣੀ ਨਗਰ ਕੌਂਸਲ ਫਾਜ਼ਿਲਕਾ ਹੈਗੀ ਹੈ ਨਾ? ਅਜੇ ਕੰਮ ਨਹੀਂ ਹੋ ਰਿਹਾ ਸੀਵਰੇਜ ਦੀ, ਤੁਹਾਡੇ ਕੋਲ ਸਫਾਈਆਂ ਨਹੀਂ ਹੋ ਰਹੀਆਂ। ਜਾਂ ਤਾਂ ਮੇਰੇ 'ਚ ਕਮੀ ਆ, ਤੁਹਾਡੇ 'ਚ ਕਮੀ ਹੈ, ਦੋਵਾਂ 'ਚੋਂ ਇੱਕ 'ਚ ਕਮੀ ਹੈਗੀ ਹੈ।
ਸਰ, ਮਸ਼ੀਨ ਵਾਲੇ
ਜਾਂ ਤਾਂ ਤੁਸੀਂ ਮੈਨੂੰ ਲਾਈਟਲੀ ਲੈ ਰਹੇ ਹੋ ਸਾਰੇ ਹੀ।
ਜੇ ਕੋਈ ਕੰਮ ਨਹੀਂ ਕਰਦਾ, ਉਹਦੇ ਖਿਲਾਫ ਲਿਖੋ। ਆਪਾਂ ਨੂੰ ਸਰਕਾਰ ਤਨਖਾਹ ਦਿੰਦੀ ਹੈ, ਲੋਕਾਂ ਦੇ ਟੈਕਸ ਜਿਹੜਾ ਜਾਂਦਾ ਉਹਨਾਂ ਤੋਂ ਤਨਖਾਹ ਮਿਲਦੀ ਹੈ। ਉਹਦੇ ਬਦਲੇ ਆਪਾਂ ਆਪਦਾ ਸ਼ਹਿਰ ਸਾਫ਼ ਸੁਥਰਾ ਨਹੀਂ ਰੱਖ ਸਕਦੇ ਤਾਂ ਉਹਦਾ ਫਾਇਦਾ ਕੀ? ਅਗਰ ਸਵੱਛ ਭਾਰਤ ਦਾ ਆਪਾਂ ਨੂੰ ਜਿਹੜਾ ਮਿਲਿਆ ਅਵਾਰਡ, ਇਹਦਾ ਫਾਇਦਾ ਕੀ ਹੈ? ਆਪਣਾ ਸ਼ਹਿਰ ਦਾ ਤਾਂ ਬੁਰਾ ਹਾਲ ਹੈ।
ਸੀਵਰੇਜ ਸਰ ਬੁਲਾ ਲਈਏ ਫਿਰ ਉਹਨਾਂ ਨੂੰ ਦੁਬਾਰਾ? ਹੁਣ ਆਪਾਂ ਤੁਹਾਡਾ ਜਿਹੜਾ ਬੰਦਾ ਹੈਗਾ ਕੋਲ ਖੜਾ ਦਾਂਗੇ ਫਿਰ, ਸਫਾਈ ਕਰਾ
ਬੁਲਾਓ ਮੈਨੂੰ। ਮੈਨੂੰ 15 ਦਿਨਾਂ ਦੇ ਵਿੱਚ ਸਾਰੇ ਸ਼ਹਿਰ ਦਾ ਸੀਵਰੇਜ ਸਾਫ਼ ਚਾਹੀਦਾ। ਟੈਂਡਰ ਲੱਗਿਆ?
ਲਾ ਲੈਂਦੇ ਆ, ਉਹਦਾ ਕੰਮ ਵਿੱਚ ਬੰਦ ਕਰਾ ਦੇ।
ਬਿਲਕੁਲ।
ਕਰਕੇ ਆਪਣੀ ਪ੍ਰੋਬਲਮ ਵੀ ਤਾਂ ਹੀ ਆਉਂਦੀ ਸੀ ਨਾ, ਉਹ ਛੱਡ ਕੇ ਚਲਾ ਗਿਆ ਫਿਰ।
ਸਰ, ਪਤਾ ਹੀ ਗੱਲ ਕੀ ਹੈ, ਸਾਰੇ ਅਫੀਸਰ ਸਮਾਨ ਬੈਠੇ, ਸਾਨੂੰ 3 ਸਾਲ ਹੋ ਗਏ ਇਹਨਾਂ ਨਾਲ ਮੱਥਾ ਮਾਰਦੇ। ਪਹਿਲਾਂ ਤੇ ਕਹਿੰਦੇ ਸੀ ਵੀ ਆਪਣੇ ਕੋਲ ਸਟਾਫ ਥੋੜਾ ਸਫਾਈ ਵਾਲਾ। ਮੈਂ ਇੱਕ ਵਾਢੂ ਹੀ ਲੱਗਣਾ ਜਿਹੜੇ ਤਿੰਨ ਚਾਰ ਗੱਲਾਂ ਦੀ ਪ੍ਰੋਬਲਮ ਆਉਂਦੀ। ਗੱਡੀਆਂ ਆ ਗਈਆਂ, ਉਸ ਤੋਂ ਬਾਅਦ ਐਨ ਸਭ ਕੁਝ ਰਾਈਟ ਹੋ ਜਾਏਗਾ। ਅੱਜ ਤੱਕ ਰਿਕਸ਼ੇ ਦਾ ਜੀ ਥਾਂ ਤੇ ਖੜੇ ਨੇ, ਉਹਨਾਂ ਦੇ ਉੱਤੇ ਘਾਹ ਚੜੇ ਪਏ ਆ। ਇਹਨਾਂ ਨੂੰ ਆਪਣੇ ਆਪ ਦੀ ਕੋਈ ਚੀਜ਼ ਹੋਵੇ ਨਾ, ਆਪਣੇ ਆਪ ਦੀ ਕਿਹੜਾ ਹਿਸਾਬ ਤੇ ਆਪਾਂ ਉਹ 5 ਰੁਪਏ ਦੀ ਚੀਜ਼ ਵੀ ਚੱਕ ਕੇ ਅੰਦਰ ਰੱਖਦੇ।
ਚਲੋ।
ਤੇ ਤੁਸੀਂ ਚੱਲ ਇੱਕ ਮਿੰਟ ਮੇਰੀ ਗੱਲ ਸੁਣੋ, ਕੋਈ ਇੱਕ ਪੈਸਾ ਗੱਡੀਆਂ ਲੱਗਣ ਨਾਲ ਕੋਈ ਫਾਇਦਾ ਹੋਇਆ? ਦੱਸ ਦਿਓ, ਕੋਈ ਫਾਇਦਾ ਹੋਇਆ?
ਨਹੀਂ ਹੋਇਆ।
ਨਹੀਂ, ਕੋਈ ਫਾਇਦਾ ਨਹੀਂ ਹੋਇਆ। ਦੱਸੋ ਕੀ ਫਾਇਦਾ? ਮੂੰਹ ਤੇ ਬੈਠੇ।
ਸਰ, ਜਿਹੜੇ ਤੁਹਾਡੇ ਏਰੀਏ 'ਚ ਡੰਪ ਲੱਗਦੇ ਸੀ ਕੂੜੇ ਦੇ, ਹੁਣ ਪਹਿਲਾਂ
ਅੱਗੇ ਨਾਲੋਂ ਫਰਕ ਪਿਆ ਸਫਾਈ ਦਾ।
ਆਪਾਂ ਐ ਕਰੀਏ, ਇੱਕ ਮਿੰਟ, ਆਪਾਂ ਜਿਹੜੀ ਸਫਾਈ ਵਾਲੀ ਬਾਹਰ ਰੱਖੋ, ਪਹਿਲਾਂ ਜਿਹੜਾ ਆਪਣੀ ਅੰਦਰਲੀ ਸਫਾਈ ਸੀਵਰੇਜ ਵਾਲੀ ਗੱਲ ਕਰੀਏ।
ਸੀਵਰੇਜ ਅੱਜ ਤੱਕ, ਇੱਕ ਮਿੰਟ, ਸੀਵਰੇਜ ਇਹਨਾਂ ਨੇ ਨਾ ਤਾਂ ਪਹਿਲਾਂ ਤੋਂ ਸਹੀ ਕਰਾਇਆ, ਨਾ ਇਹਨਾਂ ਨੇ
ਬਾਰਿਸ਼ਾਂ ਆਉਣੀਆਂ ਨੇ, ਸਾਰੇ ਸ਼ਹਿਰ ਦੇ ਵਿੱਚ ਪਾਣੀ ਖੜ
ਸਾਰੇ ਸ਼ਹਿਰ ਤੋਂ। ਹੁਣ ਸਾਡੇ ਤੁਹਾਨੂੰ ਮੈਂ ਪਾਣੀ ਦੇ ਫੋਟੋਆਂ ਭੇਜੀਆਂ ਨੇ, ਕੀ ਹਾਲਤ ਹੈ।
ਅਸੀਂ ਮੈਂ ਨਾ 15 ਵਾਰਡ ਕੀਤੇ ਡੋਰ ਟੂ ਸਾਨੂੰ
ਭਾਜੀ, ਇੰਨਾ ਗੰਦਾ ਪਾਣੀ ਆ ਰਿਹਾ ਸਾਡੇ ਮੈਂ ਰੋਜ਼ ਫੋਨ ਮਾਰਦਾ, ਸੀਵਰ ਵਾਲਾ ਕੋਈ ਸੁਣਾਈ, ਕਾਲਾ ਪਾਣੀ ਆ ਰਿਹਾ ਜੀ, ਦੇਖੋ।
ਜ਼ਿਆਦਾ ਨਾ ਆਪਣਾ ਹੀ ਸੁਣੀਏ।
ਬੁਲਾਓ।
ਅਸੀਂ ਇਹ ਪਾਣੀ ਪੀ ਰਹੇ ਹਾਂ, ਕੋਈ ਸੁਣਾਈ ਨਹੀਂ ਹੈਗੀ ਮੈਡਮ ਇੱਥੇ, ਕੋਈ ਕੁਝ ਨਹੀਂ ਕਰਦਾ ਜੀ। ਭਾਜੀ, ਅਸੀਂ ਇਹ ਪਾਣੀ ਪੀ ਰਹੇ ਹਾਂ ਕਾਲਾ। ਤੇ ਗੁਰਤੇਜ ਨੂੰ ਫੋਨ ਮਾਰੀਏ, ਹਾਂਜੀ ਭੇਜਦੇ ਹਾਂ ਜੀ। ਉਹਨੂੰ ਫੋਨ ਮਾਰੀਏ, ਹਾਂਜੀ ਆਂਦਾ ਜੀ, ਕੋਈ ਨਹੀਂ ਆ ਰਿਹਾ। ਭਾਜੀ, ਅੱਜ ਸਾਡੇ ਨਾ ਬਿਮਾਰੀਆਂ ਲੱਗੀ ਹੋਈਆਂ, ਕੋਈ ਭਾਜੀ ਸੁਣਾਈ ਨਹੀਂ ਕਰਦਾ।
ਕੋਈ ਨਹੀਂ, ਹੁਣ ਸੁਣਵਾਈ ਵੇਖੋ, ਨਾ ਹੋਈ ਤਾਂ ਫਿਰ ਮੈਨੂੰ ਦੱਸਿਓ ਤੁਸੀਂ ਹੁਣ।
ਹੁਣ ਦੂਜੇ ਕੋਈ ਪਾਰਟੀ ਦੇ ਆ ਕੇ ਨਾ ਹੁਣੀ ਸੁਣਾਈ ਹੋ ਜੂਗੀ ਭਾਜੀ, ਹੁਣੀ ਇੱਕ ਮਿੰਟ 'ਚ ਹੀ।
ਕੋਈ ਗੱਲ ਨਹੀਂ, ਬਣਾਉਣਾ ਪੈਣਾ ਸਾਰਿਆਂ ਨੂੰ।
ਪੈਪ ਨਹੀਂ ਪੈਂਦੀ ਭਾਜੀ, ਉੱਥੇ ਪੈਪ ਪਾਉਣ ਵਾਲੀ ਹੈ 200 ਫੁੱਟ, ਉਹ ਕੋਈ ਪੈਪ ਨਹੀਂ ਪਾਉਂਦਾ ਜੀ। ਇਹਨਾਂ ਵਾਲੇ ਪਾਸੇ ਵੀ ਪੈਪ ਪੈਣ ਵਾਲੀ ਹੈ, ਕੋਈ ਪੈਪ ਨਹੀਂ ਪੈਂਦੀ ਜੀ।
ਕਰਦੇ ਹੋ ਤੁਸੀਂ ਐਵੇਂ ਨਾ ਮਖੌਲ ਨਾ ਬਣਾਓ, ਕੰਮ ਕਰਿਆ ਕਰੋ। ਜੇ ਕੰਮ ਲਿਆ, ਟੈਂਡਰ ਲਿਆ, ਉਹਨੂੰ ਪ੍ਰੋਸੈਸ ਪੂਰਾ ਕਰੋ। ਈਓ ਸਾਹਿਬ, ਜੇ ਕੋਈ ਟੈਂਡਰ ਨਹੀਂ ਕਰਦਾ ਕੰਮ ਸਹੀ ਤਾਂ ਉਹਨੂੰ ਬਲੈਕ ਲਿਸਟ ਕਰੋ।
ਤੁਸੀਂ ਕਿਉਂ ਨਹੀਂ ਦੱਸੀ? ਤੁਸੀਂ ਦੱਸ ਦਿਓ ਨਾ, ਗੱਲ ਕਰਾਵਾਂ।
ਤੁਸੀਂ ਆਪ ਕਰੋ ਜੀ, ਤੁਹਾਡੀ ਡਿਊਟੀ ਹੈ। ਜੇ ਕੋਈ ਕੰਮ ਨਹੀਂ ਕਰਦਾ ਤਾਂ
AME ਬਾਰੇ ਕੀ ਜਾਂਦਾ, ਮੈਂ ਤੂੰ ਦੱਸ ਦਿਓ।
ਜੋ ਵੀ ਹੈ ਤੁਸੀਂ ਵੇਖੋ, ਤੁਸੀਂ ਇੱਥੋਂ ਦੇ ਹੈੱਡ ਹੋ। ਜੇ ਕੋਈ ਕੰਮ ਨਹੀਂ ਕਰਦਾ, ਲਿਖੋ ਉਹਦੇ ਖਿਲਾਫ ਉਹਦੇ।
ਹਾਂਜੀ।
ਜਿਹੜਾ ਅਫਸਰ ਤੁਹਾਡੇ ਥੱਲੇ ਕੰਮ ਨਹੀਂ ਕਰਦਾ, ਉਹਦੇ ਖਿਲਾਫ ਲਿਖੋ, ਸਸਪੈਂਡ ਕਰਕੇ ਘਰੇ ਬਿਠਾਓ।
ਸੋਮਵਾਰ।
ਹੋਰ ਯਾਰ, ਸਾਨੂੰ ਐਵੇਂ ਤੰਗ ਪਰੇਸ਼ਾਨ ਕਰਦੇ ਵੀ।
ਕੋਈ 15-20 ਦਿਨ ਦਾ ਟਾਈਮ ਆਪਾਂ ਲਿਆ, ਸੀਵਰੇਜ ਦੀ ਹੋਰ ਸਾਰੀਆਂ ਸਫਾਈਆਂ ਕਰ ਲੈਂਦੇ ਹਾਂ। ਉਸ ਤੋਂ ਬਾਅਦ ਕੋਈ ਪ੍ਰੋਬਲਮ ਆਉਂਦੀ ਹੈ, ਫਿਰ ਈਓ ਸਾਹਿਬ ਆਪਦੀ ਕਲਮ ਚਲਾਉਣੀ ਹੈ। ਜੇ ਤੁਸੀਂ ਨਾ ਚਲਾਓਗੇ, ਫਿਰ ਮੇਰੀ ਚੱਲੇਗੀ ਕਲਮ।
ਠੀਕ ਹੈ ਸਰ, ਕਰ
ਹਾਂ, ਠੀਕ ਹੈ। ਫਿਰ ਆਪਾਂ ਕਿਸੇ ਨਹੀਂ ਵੇਖਣਾ ਕਿੱਡਾ ਕੋਈ ਮਰਜ਼ੀ ਕਿਸੇ ਦਾ ਖਾਸ ਕੁਝ ਵੀ ਹੈ, ਆਪਾਂ ਲੋਕਾਂ ਨੂੰ ਵੇਖਣਾ, ਲੋਕਾਂ ਨੂੰ ਜਿਹੜਾ ਸਾਫ਼ ਸੁਥਰਾ ਚੰਗਾ ਆਪਣਾ ਪ੍ਰਸ਼ਾਸਨ ਜਿਹੜਾ ਸੇਵਾ ਕਰੇ, ਉਹ ਕਰਨਾ।